C I A staff Kharar ਵੱਲੋਂ ਵੱਖ-ਵੱਖ ਕੇਸਾਂ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਭਾਰੀ ਮਾਤਰਾ 'ਚ ਅਫੀਮ, ਹਜ਼ਾਰਾਂ ਦੀਆਂ ਗੋਲੀਆਂ ਨਸ਼ੀਲੀਆਂ, ਜਾਅਲੀ ਪਾਸਪੋਰਟ ਅਤੇ ਅਸਲਾ ਬਰਾਮਦ ਕੀਤਾ ਗਿਆ ਹੈ, ਜੋ ਕਿ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕੀਤੇ ਗਏ ਹਨ। ਆ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਡੀਐਸਪੀ ਸਿਮਰਜੀਤ ਸਿੰਘ ਤੇਰਾ ਕੀ ਜਾਣਕਾਰੀ ਦੇ ਰਹੇ ਹਨ।
ਉਹਦੇ 'ਚ ਆਪਾਂ ਮੈਂਸ਼ਨ ਕਰ ਸਕਦੇ ਵੀ ਇੰਨਾ ਜਿਹੜਾ ਕੈਸ਼ ਆ ਕੀਤਾ ਗਿਆ ਸੀਗਾ, ਜੋ ਕਿ ਵੈਰੀਫਾਈ ਕਰਨ ਤੋਂ ਉਪਰੰਤ ਛੱਡਿਆ ਗਿਆ। ਉਹ ਇੰਨੀ ਪੁਲਿਸ ਕੋਲ ਅਥਾਰਟੀ ਹੈਗੀ ਆ ਉਹਨਾਂ ਦੀ। ਉਹ ਹੁਣ ਕਿਹੜਾ ਅੰਗਰੇਜ਼ੀ 'ਚ
ਸਾਹਮਣੇ ਦੇਖੋ ਸਰ।
ਇਹ ਦੋ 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 ਦੇ ਰਿਮਾਂਡ ਸੀ, ਜਿਹੜਾ ਪਿਸਟਲ ਜ਼ਿਆਦਾ ਸੀਗਾ ਜੀ, ਜਿਹੜੇ ਕਿ ਅੱਜ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਕੋਰਟ ਵਿੱਚ ਪੇਸ਼, ਜਿਹੜਾ ਆਰਮਸ ਐਕਟ ਵਾਲੇ ਨੂੰ ਅੱਜ ਦੁਬਾਰਾ ਪੇਸ਼ ਕੀਤਾ ਜਾਏਗਾ, ਜਿਹੜੇ ਬਾਕੀ ਨੇ ਜੀ ਉਹਨਾਂ ਨੂੰ ਕੱਲ੍ਹ ਪੇਸ਼ ਕੀਤਾ ਜਾਏਗਾ। ਇਹ ਸਾਰਾ ਚੈੱਕ ਕਰ ਰਹੇ ਹਾਂ ਜੀ ਵੀ ਕਿਉਂਕਿ ਜੋ ਹੁਣ ਆਮ ਤੌਰ ਤੇ ਜੋ ਸਾਨੂੰ ਪਤਾ ਲੱਗਿਆ ਸੀ, ਜਦ ਆਪਾਂ ਪਹਿਲਾਂ ਰੇਡ ਕੀਤੀ, ਇਹੀ ਪਤਾ ਲੱਗਿਆ ਵੀ ਮਾੜੇ ਅਨਸਰ ਨੇ ਤੇ ਹੋਰ ਇਹ ਗਲਤ ਗਤੀਵਿਧੀਆਂ ਵਿੱਚ ਜਿਹੜਾ ਹੈਗਾ ਇਹਨਾਂ ਦਾ, ਉਹ ਹੁਣ ਜਿਹੜੀ ਇਹਨਾਂ ਦੀ ਪੁੱਛਗਿੱਛ ਹੈ ਤੇ ਜੋ ਵੀ ਅੱਗੇ ਡਿਟੇਲਸ ਆਉਣਗੀਆਂ ਉਹ ਫਰਦਰ ਇੰਟਰੋਗੇਸ਼ਨ 'ਚ ਕਲੀਅਰ ਕੀਤੀ ਜਾਣਗੀ। ਉਹਦੇ ਵਿੱਚ ਜੀ ਇੱਕ ਆਪਣੀ ਜਿਹੜੀ C I A team ਵੱਲੋਂ ਜਿਹੜੀ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਮੁਹਿੰਮ ਦੇ ਚੱਲਦੇ ਤਹਿਤ ਜੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਸੀਗੀ, ਜਿਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਵੀ ਇੱਕ ਜਿਹੜਾ ਦੋਸ਼ੀ ਹੈਗਾ ਜੋ ਕਿ ਕਾਫੀ ਕੇਸਾਂ ਵਿੱਚ ਵਾਂਟਡ ਹੈ, ਵੀ ਉਹ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜਾ ਬਾਹਰ ਭੱਜਣ ਦੀ ਫਿਰਾਕ ਵਿੱਚ ਹੈਗਾ, ਜੋ ਕਿ ਨਾਕੇਬੰਦੀ ਦੇ ਦੌਰਾਨ ਸਾਡੀ C I A team ਵੱਲੋਂ ਜਿਹੜਾ ਹੈਗਾ ਦੋਸ਼ੀ ਅਰਜਨ ਸਿੰਘ ਅੱਜੂ ਹੈ, ਜੋ ਕਿ ਪਿੱਛੋਂ ਸਦਰ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ, ਉਹ ਉਹ ਮੌਕੇ ਤੇ ਰਾਉਂਡ ਅਪ ਹੋਇਆ ਤੇ ਜਿਸ ਦੇ ਕੋਲੋਂ ਜਿਹੜਾ ਹੈ ਕਿ ਪਾਸਪੋਰਟ ਬਰਾਮਦ ਹੋਇਆ ਸੀ ਤੇ ਕੁਝ ਫੋਰਨ ਕਰੰਸੀ ਬਰਾਮਦ ਹੋਈ ਸੀਗੀ, ਜੋ ਕਿ ਉਸਦੀ ਜਦ ਪੁੱਛਗਿੱਛ ਕੀਤੀ ਗਈ, ਅਸਲ ਤੌਰ ਤੇ ਉਹ ਪਿੱਛੋਂ ਫਿਰੋਜ਼ਪੁਰ ਨੂੰ ਦਾ ਰਹਿਣ ਵਾਲਾ ਸੀਗਾ। ਉਸਦੇ ਉੱਪਰ ਪੰਜ ਮੁਕੱਦਮੇ ਦਰਜ ਸੀਗੇ, ਜਿਹਦੇ ਵਿੱਚੋਂ ਇੱਕ ਚੰਡੀਗੜ੍ਹ ਗਿਆਰਾਂ ਸੈਕਟਰ ਥਾਣੇ ਦਾ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਪਰਚਾ ਸੀਗਾ, ਜਿਸ ਦੇ ਵਿੱਚ ਇਹਨੂੰ ਦਸ ਸਾਲ ਦੀ ਸਜ਼ਾ ਵੀ ਹੋਈ ਸੀਗੀ ਤੇ ਉਸ ਸਜ਼ਾ ਵਿੱਚੋਂ ਇਹ ਪੰਜ ਸਾਲ ਕੁਝ ਮਹੀਨੇ ਸਜ਼ਾ ਕੱਟ ਵੀ ਚੁੱਕਿਆ ਸੀਗਾ, ਜੋ ਕਿ ਹੁਣ ਹਾਈ ਕੋਰਟ ਦੇ ਹੁਕਮਾਂ ਨਾਲ ਇਹ ਬੇਲ ਤੇ ਬਾਹਰ ਸੀਗਾ। ਇਸੀ ਦੌਰਾਨ ਇਹਨੇ ਇੱਕ ਜਾਅਲੀ ਦਸਤਾਵੇਜ਼ ਤੇ ਹੋਰ ਆਪਣੇ ਆਈਡੀਜ਼ ਤੇ ਹੋਰ ਗਵਾਹਾਂ ਨੂੰ ਪਾ ਕੇ ਇਹਨੇ ਇੱਕ ਹਰਿਆਣੇ ਕੁਰੂਕਸ਼ੇਤਰ ਏਰੀਏ ਚੋਂ ਆਪਣਾ ਇੱਕ ਨਵਾਂ ਪਾਸਪੋਰਟ ਬਣਵਾ ਲਿਆ ਸੀ ਤੇ ਜੋ ਕਿ ਹੁਣ ਇਹ ਕਿਉਂਕਿ ਇਹਦੇ ਤੇ ਪੰਜ ਸੀਗੇ, ਪਹਿਲਾਂ ਵੀ ਇਹਨੂੰ ਸਜ਼ਾ ਹੋ ਗਈ ਸੀ, ਬਾਕੀ ਵੀ ਆਰਮਜ਼ ਐਕਟ ਦੇ ਹੋਰ ਧਾਰਾਵਾਂ ਤਹਿਤ ਇਹਦੇ ਤੇ ਪਰਚੇ ਦਰਜ ਆ, ਜੋ ਕਿ ਇਹ ਫੋਰਨ ਭੱਜਣ ਦੀ ਤਾਕ ਵਿੱਚ ਸੀਗਾ, ਜੋ ਕਿ ਹੁਣ ਸਾਰਾ ਇਹਨੂੰ ਮੌਕੇ ਤੇ ਕਾਬੂ ਕੀਤਾ ਗਿਆ। ਜਿਹੜਾ ਇਹਦੇ ਕੋਲੋਂ ਇਹਦਾ ਜਿਹੜਾ ਨਵਾਂ ਪਾਸਪੋਰਟ ਗਲਤ ਐਡਰੈਸ ਤੇ ਬਣਵਾਇਆ ਗਿਆ ਸੀ, ਉਹ ਮੌਕੇ ਤੇ ਬਰਾਮਦ ਕੀਤਾ ਗਿਆ। ਇਹਦੇ ਕੋਲ ਚਾਰ ਹਜ਼ਾਰ ਯੂ ਐਸ ਡਾਲਰ ਤੇ ਅੱਸੀ ਯੂਰੋ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਸੀਗੇ, ਜੋ ਕਿ ਹੁਣ ਇਹਦੀ ਪ੍ਰੋਪਰ ਜਿਹੜੀ ਹੈਗੀ ਆ ਸੰਬੰਧਿਤ ਜ਼ਿਲ੍ਹੇ ਨੂੰ ਹਰਿਆਣੇ ਵਿੱਚ ਆਪਣੇ ਮਾਨਯੋਗ ਐਸ ਐਸ ਪੀ ਸਾਹਿਬ ਰਾਹੀਂ ਜਿਹੜੀ ਹੈ ਪੱਤਰ ਯੋਗ ਪੱਤਰ ਲਿਖ ਕੇ ਵੀ ਕਿਹਦੀ ਕਿਹਦੀ ਵਿੱਚ ਗਵਾਹੀ ਸੀਗੀ, ਕੀ ਕੀ ਇਹਨੇ ਦਸਤਾਵੇਜ਼ ਉੱਥੇ ਨ- ਦਿੱਤੇ ਗਏ ਸੀਗੇ ਅਤੇ ਹੋਰ ਕਿਹੜੇ ਕਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹਨ, ਉਹ ਸਾਰਿਆਂ ਦੀ ਜਿਹੜੀ ਹੈ ਡੂੰਘਾਈ ਨਾਲ ਪੜਤਾਲ ਕਰਕੇ ਜਿਹੜੇ ਆ ਉਹਨਾਂ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ। ਨਹੀਂ, ਫਿਲਹਾਲ ਹਲੇ ਉਹ ਸਾਰਾ ਆਪਾਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਪਾਸਪੋਰਟ ਤੇ ਤਾਂ ਨਹੀਂ ਸਾਨੂੰ ਮਿਲਿਆ, ਪਰ ਸਾਨੂੰ ਇਹ ਹੋ ਸਕਦਾ ਵੀ ਇਹਨੇ ਅਪਲਾਈ ਨਾ ਕੀਤਾ ਹੋਵੇ, ਜੋ ਕਿ ਸੰਬੰਧਿਤ ਆਪਾਂ ਆਪਣੇ ਪਾਸਪੋਰਟ ਆਫਿਸ ਤੇ ਜਾਂ ਐਮਬੈਸੀਆਂ ਦੇ ਥਰੂ ਵੀ ਕਿਹਾ, ਉਹਨੂੰ ਕਲੀਅਰ ਕੀਤਾ ਜਾਏਗਾ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਖਰੜ।